ਤੇ ਹਰਜੋਤ ਸਿੰਘ ਜੀ, ਕੱਲ ਤੁਸੀਂ ਜਿਹੜੀਆਂ ICE ਦੀ ਰੇਡਸ ਦੀ ਗੱਲ ਕੀਤੀ ਸੀ Bakersfield ਦੇ ਵਿੱਚ, ਹੁਣੇ ਹੁਣੇ ਸਾਡੇ ਇੱਕ ਹੋਰ ਜਿਹੜੇ ਸੁਣਨ ਵਾਲੇ ਆ, ਉਹ ਕਹਿੰਦੇ ਵੀ ਵਾਕ ਕਰ ਰਹੇ ਸੀ, ਉਹਨਾਂ ਨੇ ਮੈਸੇਜ ਕੀਤਾ ਆ ਵੀ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਵਹੀਕਲਸ ਆ ਉਹ ਉੱਥੇ ਦੇਖੀਆਂ ਆ ਅੱਜ ਹੀ ਜਿਹੜੀ ਤੜਕੇ ਦੀ ਜਿਹੜੀ ਗੱਲ ਆ ਸਾਊਥ ਵੈਸਟ Bakersfield ਦੇ ਵਿੱਚ। ਸੋ ICE ਦੀਆਂ ਜਿਹੜੀਆਂ ਰੇਡਸ ਆ ਉਹ ਲਗਾਤਾਰ Bakersfield ਦੇ ਵਿੱਚ ਵੱਜ ਰਹੀਆਂ। ਕੋਈ ਡਰਾਉਣ ਦਾ ਸਾਡਾ ਮਕਸਦ ਨਹੀਂ ਆ, ਪਰ ਇਹ ਆ ਵੀ ਇਹ ਰਿਐਲਿਟੀ ਆ। ਤੁਹਾਨੂੰ ਤੁਹਾਡੇ ਰਾਈਟਸ ਦਾ ਜਿਹੜਾ ਉਹ ਪਤਾ ਹੋਣਾ ਚਾਹੀਦਾ ਆ। ਜੇ ਤੁਹਾਨੂੰ ਲੱਗਦਾ ਵੀ ਉਦਾਂ ਹੀ ਆ ਗਏ ਆ ਤੁਹਾਡੇ ਘਰੇ ਤੇ ਡੋਰ ਨਾ ਖੋਲੋ, ਕਿਸੇ ਵੀ ਸਵਾਲ ਦਾ ਕਹਿੰਦੇ ਵੀ ਜਵਾਬ ਨਾ ਦਿਓ, ਕਿਸੇ ਚੀਜ਼ ਦੇ ਉੱਤੇ ਸਾਈਨ ਨਾ ਕਰੋ ਜੇ ਤੁਸੀਂ ਚਾਹੁੰਦੇ ਆ ਵੀ ਲਾਇਰ ਦੇ ਥਰੂ ਹੀ ਜਿਹੜਾ ਉਹ ਕੰਮ ਜਿਹੜਾ ਉਹ ਕੀਤਾ ਜਾਵੇ। ਇੱਥੇ ਤੱਕ ਕੀ ਹੁੰਦਾ ਹਰਜੋਤ ਸਿੰਘ ਜੀ, ਚੰਗੇ ਭਲੇ ਲੋਕ ਜਿਨ੍ਹਾਂ ਦੇ ਕੋਲ ਹਰ ਇੱਕ ਕਾਗਜ਼ ਪੱਤਰ ਵੀ ਹੁੰਦਾ ਆ, ਉਹ ਵੀ ਵਿਚਾਰੇ ਜਿਹੜੇ ਇਸ ਚੀਜ਼ ਦੇ ਵਿੱਚ ਡਰ ਜਾਂਦੇ ਆ ਤੇ ਡਰ ਦੇ ਉੱਤੇ ਹੀ ਜਿਹੜਾ ਉਹ ਪੂਰੀ ਤਰ੍ਹਾਂ ICE ਵਾਲੇ ਇਹ ਸਾਰੇ ਜਾਣੇ ਡਰ ਤੋਂ ਹੀ ਜਿਹੜਾ ਇਹ ਸਾਰਿਆਂ ਨੂੰ ਖੌਫ ਹੀ ਜਿਹੜਾ ਇਹਨਾਂ ਨੇ ਸਭ ਤੋਂ ਜ਼ਿਆਦਾ ਪੈਦਾ ਕਰਨਾ ਹੁੰਦਾ ਆ। ਸੋ ਜਿੱਦਾਂ ਤੁਸੀਂ ਕੱਲ ਦੱਸ ਹੀ ਰਹੇ ਸੀਗੇ ਵੀ ਬਹੁਤ ਸਾਰੇ ਥਾਵਾਂ ਦੇ ਉੱਤੇ ਛਾਪੇਮਾਰੀ ਤੇ ਇਸ ਤਰੀਕੇ ਦੇ ਨਾਲ ਉਹ ਫੜੋ ਫੜਾਈ ਵਾਲਾ ਜਿਹੜਾ ਸਿਲਸਿਲਾ ਆ ਉਹ ਚੱਲ ਰਿਹਾ ਆ। ਸੋ Bakersfield ਦੇ ਵਿੱਚ California 'ਚ ਕਹਿ ਸਕਦੇ ਹਾਂ ਵੀ ਪਹਿਲੀਆਂ ਜਿਹੜੀਆਂ ਰਿਪੋਰਟਸ ਆਉਣੀਆਂ ਸ਼ੁਰੂ ਹੋਈਆਂ ਆ ਵੀ ਜਿੱਥੇ ਇਸ ਇਲਾਕੇ ਦੇ ਵਿੱਚ ICE ਦੇ ਦੁਆਰਾ ਜਿਹੜੀ ਛਾਪੇਮਾਰੀ ਤੇ ਉਹ ਸਾਰਾ ਕੁਝ ਜਿਹੜਾ ਹਰਜੋਤ ਸਿੰਘ ਜੀ ਚੱਲ ਰਿਹਾ। ਤੁਸੀਂ ਹੋਰ ਵੀ ਇਸ ਚੀਜ਼ ਦੇ ਵਿੱਚ ਨਾਲ ਜ਼ਰੂਰ ਦੱਸ ਦਿਓ ਵੀ ਕੀ ਕੁਝ ਕੱਲ ਹੋਇਆ ਸੀਗਾ।
ਜੀ, ਕੱਲ ਆਪਾਂ ਕਾਫੀ ਡਿਟੇਲ ਦੇ ਵਿੱਚ ਗੱਲਬਾਤ ਸਾਂਝੀ ਕੀਤੀ ਸੀ ਪਈ Bakersfield ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਵਾਲੇ ਆ ਉਹ ਲੋਕਾਂ ਨੂੰ ਸਟਾਪ ਕਰ ਰਹੇ ਆ ਤੇ ਛਾਪੇ ਮਾਰ ਰਹੇ। ਉਹਨਾਂ ਨੇ ਕੁਝ ਗੈਸ ਸਟੇਸ਼ਨਾਂ ਦੇ ਉੱਤੇ ਜਦੋਂ ਲੋਕ ਅੰਦਰ ਜਾਂਦੇ ਸੀ, ਉਥੋਂ ਬਾਹਰ ਆਉਂਦੇ ਸੀ ਸਮਾਨ ਲੈ ਕੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਡਾਕੂਮੈਂਟਸ ਆ ਉਹ ਵੀ ਚੈੱਕ ਕੀਤੇ ਆ ਤੇ ਕੁਝ ਲੋਕਾਂ ਨੂੰ ਅਰੈਸਟ ਵੀ ਕੀਤਾ ਗਿਆ ਹੈਗਾ। ਤੇ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ Bakersfield ਦੇ ਵਿੱਚ ਜੋ ਬਾਰਡਰ ਪੈਟਰੋਲ ਏਜੰਟਸ ਦੀਆਂ ਗੱਡੀਆਂ ਆ ਉਹਨਾਂ ਦੀਆਂ ਫੋਟੋਆਂ ਵੀ ਪਾਈਆਂ ਹੈਗੀਆਂ। ਕੁਝ ਏਰੀਏ ਦੇ ਵਿੱਚ ਉਹ ਡੋਰ ਟੂ ਡੋਰ ਵੀ ਗਏ ਹੈਗੇ ਆ। ਸੋ Bakersfield ਏਰੀਏ ਦੇ ਵਿੱਚ ਕੱਲ ਕਾਫੀ ਜ਼ਿਆਦਾ ਜਿਹੜਾ ਆ ਇਮੀਗ੍ਰੇਸ਼ਨ ਏਜੰਟਸ ਨੂੰ ਲੈ ਕੇ ਬਾਰਡਰ ਏਜੰਟਸ
ਇੱਕ ਪਾਸੇ ਤੁਸੀਂ ਦੇਖੋ ਹਰਜੋਤ ਸਿੰਘ ਜੀ ਵੀ LA side ਹਨੇਰੀ ਝੁੱਲ ਰਹੀ ਆ ਤੇ ਇੱਥੇ ICE ਦੀ ਹਨੇਰੀ ਝੁੱਲ ਰਹੀ ਸੀਗੀ। ਸੋ Bakersfield ਦੇ ਪੁਲਿਸ ਡਿਪਾਰਟਮੈਂਟ ਨੇ ਦੱਸਿਆ ਵੀ ਸਾਨੂੰ ਜਿਹੜਾ Department of Homeland Security, US Custom Border Patrol ਵਾਲਿਆਂ ਨੇ ਦੱਸਤਾ ਸੀਗਾ ਵੀ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਆ ਕੇ ਸਿਟੀ ਲਿਮਿਟਸ ਦੇ ਵਿੱਚ ਵਿੱਚ ਕਰਨ ਕਾਉਂਟੀ ਦੇ ਏਰੀਏ ਦੇ ਵਿੱਚ ਇਸ ਤਰੀਕੇ ਦੇ ਨਾਲ ਫੜੋ ਫੜਾਈ ਜਾਂ ਛਾਪੇਮਾਰੀ ਜਿਹੜੀ ਆ ਉਹ ਸ਼ੁਰੂ ਕਰ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਵੀ ਅਨਡਾਕੂਮੈਂਟਡ ਰੈਜ਼ੀਡੈਂਟਸ ਦੇ ਉੱਤੇ ਇਹ ਜਿਹੜੀ ਰੇਡਸ ਦੀ ਸਰਚ ਆ, ਛਾਪੇਮਾਰੀ ਦੀ ਜਿਹੜੀ ਸਰਚ ਆ, ਉਹ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜੀ ਉਹ ਆਈ ਸੀਗੀ। ਸੋ ਜਿੱਦਾਂ ਤੁਸੀਂ ਦੱਸਿਆ ਵੀ ਲੋਕਾਂ ਨੂੰ ਗੱਡੀਆਂ ਚੋਂ ਰੋਕ ਕੇ ਸਵਾਲ ਪੁੱਛੇ ਜਾ ਰਹੇ ਆ, ਡੋਰ ਟੂ ਡੋਰ ਗੈਸ ਸਟੇਸ਼ਨਾਂ 'ਚ, ਸਟੋਰਾਂ ਦੇ ਵਿੱਚ ਆਉਂਦੇ ਜਾਂਦਿਆਂ ਨੂੰ ਜਿਹੜਾ ਉਹ ਰੋਕਿਆ ਜਾ ਰਿਹਾ ਆ। ਇੱਕ ACLU ਵਾਲੇ ਆ, ਰੋਜ਼ਾ ਲੋਪਸ ਆ ਸਦਰਨ California 'ਚ, ਕਹਿੰਦੇ ਵੀ ਸਾਨੂੰ ਇਹ ਵੀ ਰਿਪੋਰਟਸ ਆ ਰਹੀਆਂ ਆ ਵੀ CBP ਵਾਲੇ ਕਾਰਜ਼ ਪੁੱਲ ਓਵਰ ਕਰਕੇ ਤੇ ਲੋਕਾਂ ਨੂੰ ਪ੍ਰੋਫਾਈਲ ਜਿਹੜੇ ਉਹ ਕਰ ਰਹੇ ਆ, ਤੇ ਕਹਿੰਦੇ ਵੀ ਜਿਹੜੀਆਂ ਟ੍ਰਾਂਜ਼ਿਟ ਸਾਈਟਸ ਖਾਸ ਕਰਕੇ ਜਿਹੜੇ ਕਾਮਿਆਂ ਦੀਆਂ ਹੁੰਦੀਆਂ ਆ, ਫਾਰਮ ਵਰਕਰਸ ਦੀਆਂ ਹੁੰਦੀਆਂ ਆ, ਉੱਥੇ ਜਿਹੜੇ ਉਹ ਦੇਖੇ ਗਏ ਹੈਗੇ ਆ। ਸੋ ਇਹ ਜਿਹੜੀ ਇਸ ਟਾਈਮ ਸਥਿਤੀ ਜਿਹੜੀ ਉਹ ਬਣੀ ਪਈ ਆ, ਇਹਦੇ ਕਰਕੇ ਇੱਕ ਹਿਸਾਬ ਦੇ ਨਾਲ ਕਰਨ ਕਾਉਂਟੀ Bakersfield ਦੇ ਵਿੱਚ ਥੋੜਾ ਖੌਫ ਦਾ ਮਾਹੌਲ, ਡਰ ਦਾ ਮਾਹੌਲ ਜਿਹੜਾ ਆ ਉਹ ਬਣਿਆ ਪਿਆ ਹੈਗਾ ਆ। ਸੋ ਪੇਪਰ ਵਰਕ ਭਾਈ ਆਪਣੇ ਨਾਲ ਰੱਖੋ, ਜਸਟ ਇਨ ਕੇਸ ਤੁਹਾਨੂੰ ਕੋਈ ਰੋਕਦਾ ਆ, ਫੜਦੇ ਆ ਜਾਂ ਗੱਲ ਕਰਦੇ ਆ, ਆਪਣੇ ਜਿਹੜਾ ਭਾਈ ਵਕੀਲ ਆ ਉਹਨੂੰ ਫੋਨ ਕਾਲ ਕਰਕੇ ਰੱਖੋ ਵੀ ਭਾਈ ਪਤਾ ਨਹੀਂ ਕਿਹੜੇ ਟਾਈਮ ਜਿਹੜੀ ਉਹ ਲੋੜ ਪੈ ਸਕਦੀ ਆ। ਪਰ ਮੇਕ ਸ਼ੋਰ ਕਰੋ ਵੀ ਤੁਹਾਡਾ ਜਿਹੜਾ ਪੇਪਰ ਵਰਕ ਆ ਪੂਰਾ ਟਿਚ ਹੈਗਾ ਆ। ਇਹ ਜਿਹੜੀ ਸਥਿਤੀ ਆ ਆਪਾਂ ਬਾਈਡਨ ਕਾਰਜਕਾਲ ਦੇ ਵਿੱਚ ਦੱਸ ਰਹੇ ਆ।
ਜੀ ਹਾਂ, ਹਜੇ ਟਰੰਪ ਉਹਨਾਂ ਨੇ 20 ਤਰੀਕ ਨੂੰ ਆਉਣਾ ਹੈ।
20 ਤਰੀਕ ਨੂੰ ਅਜੇ ਸਹੁੰ ਉਹਨਾਂ ਨੇ ਚੱਕਣੀ ਆ। ਸੋ ਤੁਸੀਂ ਇਹ ਦੇਖ ਲਓ ਵੀ California ਜਿਹਨੇ ਇਹ ਸਹੁੰ ਖਾਧੀ ਆ ਵੀ ਅਸੀਂ ਇਹਨਾਂ ਡਿਪਾਰਟਮੈਂਟਸ ਦੇ ਨਾਲ ਸਾਥ ਨਹੀਂ ਦੇਣਾ, ਪਰ ਫਿਰ ਵੀ ਉਹ ਚੀਜ਼ ਜਿਹੜੀ ਉਹ ਚੱਲ ਰਹੀ ਹੈ। ਇੱਕ ਕਾਫੀ ਵੱਡਾ ਡਿਟੈਂਸ਼ਨ ਸੈਂਟਰ ਵੀ ਆ Bakersfield ਦੇ ਲਾਗੇ, ਉੱਥੇ ਦੋ ਨੇ ਹਨਾ, ਵੀ ਉੱਥੇ ਕਾਫੀ ਲੋਕਾਂ ਨੂੰ ਜਿਹੜਾ ਉਹ ਰੱਖਿਆ ਜਾਂਦਾ, ਆਪਣੇ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਉੱਥੇ ਹੁੰਦੇ ਨੇ, ਉਹਨਾਂ ਨੂੰ ਜਿਹੜਾ ਉਹ ਡੱਕ ਕੇ ਰੱਖਿਆ ਹੁੰਦਾ ਆ।
ਦੋ ਆ, ਦੋ।
ਸੋ ਮੇਕ ਸ਼ੋਰ ਕਰੋ Bakersfield ਵਾਲਿਓ ਵੀ ਤੁਹਾਨੂੰ ਤੁਹਾਡੇ ਰਾਈਟਸ ਦਾ ਪਤਾ ਹੋਵੇ ਤੇ ਤੁਸੀਂ ਜਿਹੜਾ ਆ ਬਗੈਰ ਮਤਲਬ ਤੋਂ ਨਹੀਂ ਘਬਰਾਉਣਾ ਤੇ ਪੇਪਰ ਵਰਕ ਤੋਂ ਬਗੈਰ ਬਾਹਰ ਨਾ ਨਿਕਲੋ। ਕਹਿਣ ਦਾ ਮਤਲਬ ਇਹ ਆ ਵੀ ਬਾਅਦ ਚ ਐਵੇਂ ਫਿਰ ਹੋਰ ਮੁਸ਼ਕਲਾਂ ਜਿਹੜੀਆਂ ਉਸ ਦਾ ਤੁਹਾਨੂੰ ਸਾਹਮਣਾ ਕਰਨਾ ਪਵੇਗਾ ਜੀ।
ਬਾਕੀ ਜਿਹੜੇ ਲੀਗਲ ਵੀ ਆ ਜਿੰਨੇ ਸਾਰੇ ਆ, ਕੋਈ ਨਾ ਕੋਈ ਪ੍ਰੂਫ ਜ਼ਰੂਰ ਆਪਣੇ ਕੋਲ ਰੱਖੋ, ਕਿਉਂਕਿ ਆਪਣੇ ਖਾਸ ਕਰਕੇ ਪੰਜਾਬੀ ਘਬਰਾ ਜਾਂਦੇ, ਇਕੱਲੇ ਪੰਜਾਬੀ ਨਹੀਂ ਏਸ਼ੀਅਨ। ਇੱਕ ਵਾਰੀ ਇੱਕ ਮੈਂ ਕਿਸੇ ਪੁਲਿਸ ਆਫੀਸਰ ਦੀ ਇੰਟਰਵਿਊ ਜਿਹੜੀ ਦੇਖਦਾ ਸੀ ਤੇ ਉਹਨੂੰ ਕਿਹਾ ਵੀ ਫਨੀ ਚੀਜ਼ ਤੂੰ ਆਪਣੀ ਲਾਈਫ ਦੇ ਦੌਰਾਨ ਕੀ ਦੇਖੀ ਆ? ਕਹਿੰਦਾ ਮੈਂ ਇਹ ਦੇਖੀ ਆ ਵੀ ਜਦੋਂ ਮੈਂ ਏਸ਼ੀਅਨ ਮੂਲ ਦੇ ਲੋਕਾਂ ਨੂੰ ਖੜੇ ਕਰਦਾ ਨਾ, ਉਹਨਾਂ ਚੋਂ ਬਹੁਤ ਸਾਰੇ ਲੋਕ ਜਿਹੜੇ ਆ, ਕਹਿੰਦਾ ਜਦੋਂ ਉਹਨੂੰ ਕਹਿੰਦੇ ਵੀ ਸ਼ੋ ਮੀ your licence ਤੇ ਰਜਿਸਟ੍ਰੇਸ਼ਨ, ਉਹ ਕਹਿੰਦਾ ਲੱਭਣ ਨੂੰ ਕਿੰਨਾ ਟਾਈਮ ਲੱਗ ਜਾਂਦਾ, ਘਬਰਾ ਜਾਂਦੇ ਹੈਗੇ ਆ। ਉਹਦੇ 'ਚ ਇਹ ਨਹੀਂ ਵੀ ਜਿੱਦਾਂ ਇਕੱਲੇ ਇੰਡੀਅਨ, ਹੋਰ ਵੀ ਜਿਹੜੇ ਏਸ਼ੀਅਨ ਮੂਲ ਦੇ ਹੈਗੇ, ਉਹ ਆਪਾਂ ਦੇਖਦੇ ਹੀ ਆ ਵੀ ਆਪਣੇ ਜਿਹੜੇ ਲੋਕ ਹੈਗੇ ਆ ਇਮੀਗ੍ਰੇਸ਼ਨ ਤੇ ਪੁਲਿਸ ਤੋਂ ਕਾਫੀ ਘਬਰਾਉਂਦੇ ਹੈਗੇ ਆ। ਸੋ ਆਪਣਾ ਜਿਹਦੇ ਕੋਲ ਪੇਪਰ ਵਰਕ ਹੈਗਾ, ਸਿਟੀਜ਼ਨ ਆ, ਉਹਦਾ ਸਿਟੀਜ਼ਨ ਵਾਲਾ card, green card, work permit ਜੋ ਵੀ ਆ ਕੋਲ ਰੱਖੋ, ਕਿਉਂਕਿ ਜਿਸ ਤਰ੍ਹਾਂ ACLU ਕਹਿ ਰਹੀ ਆ ਵੀ ਰੇਸ਼ੀਅਲ ਪ੍ਰੋਫਾਈਲਿੰਗ ਹੋ ਰਹੀ ਹੈਗੀ ਆ, ਸੋ ਨੈਚੁਰਲੀ ਉਹਨੇ ਕਿਸੇ ਗੋਰੇ ਨੂੰ ਥੋੜ੍ਹਾ ਖੜਾ ਕਰਨਾ ਹੈ ਵੀ ਹਾਂ ਵੀ ਆਪਣਾ ਪੇਪਰ ਦਿਖਾ ਲਾ, ਹਨਾ। ਸੋ ਉਹ ਹੈ ਤਾਂ ਬਿਲਕੁਲ
ਪ੍ਰੋਫਾਈਲਿੰਗ ਕਰਦੇ ਆ, ਇਹ ਡਿਸਕ੍ਰਿਮੀਨੇਸ਼ਨ ਪੂਰਾ ਹੁੰਦਾ ਆ।
ਹਾਂ ਬਿਲਕੁਲ ਹੈ ਤਾਂ ਇਹ ਰੋਂਗ ਆ, ਪਰ ਉਹਦੇ ਲਈ ਇਹੀ ਆ ਵੀ ਤੁਸੀਂ ਆਪਣਾ ਜਿਹੜਾ ਪੇਪਰ ਵਰਕ ਆ ਸਾਰਾ ਕੁਝ।
ਹਾਂ, ਇਹ ਉਹ ਲੜਾਈ ਉਸ ਤੋਂ ਅਗਲੀ ਆ, ਪਹਿਲੋਂ ਆਪ ਜਿਹੜਾ ਉਹ ਠੀਕ ਰਹੋ। ਇਹ ਟੋਟਲੀ ਗਲਤ ਹੁੰਦੀ ਹੈ ਚੀਜ਼ ਜਿਹੜੀ ਇਹ ਪ੍ਰੋਫਾਈਲਿੰਗ ਕਰਦੇ ਆ, ਪਰ ਇਹ ਹੋ ਰਹੀ ਆ। ਇਹ ਉੱਥੋਂ ਦੇ ਨਿਊਜ਼ ਚੈਨਲਸ ਆ ਲਗਾਤਾਰ ਜਿਹੜੇ ਉਹ ਰਿਪੋਰਟ ਕਰ ਰਹੇ ਆ। ਉੱਥੇ ਦਾ ਜਿਹੜਾ ਕੇ ਫੌਕਸ ਆ, ਉਹਨਾਂ ਨੇ ਵੀ ਜਿਹੜੀਆਂ ਵੀਡੀਓਜ਼ ਆ ਉਹ ਪਾਈਆਂ ਆ ਕਿ ਉੱਥੇ ਦੇ ਹੋਰ ਜਿਹੜੇ ਚੈਨਲਸ ਆ, ਲੋਕਲ ਚੈਨਲਸ ਆ, ਉਹਨਾਂ ਨੇ ਦੇਖਿਆ। ਹੁਣੇ ਹੁਣੇ ਇੱਕ ਸਾਡੇ ਜਿੱਦਾਂ ਦੱਸਿਆ ਵੀ ਸੁਣਨ ਵਾਲਿਆਂ ਨੇ ਘੱਲਿਆ ਵੀ, ਕਹਿੰਦੇ ਮੈਂ ਨਾਲ ਸੁਣ ਰਿਹਾ ਸੀਗਾ ਤੇ ਨਾਲ ਮੈਂ ਸੈਰ ਤੇ ਸੀਗਾ ਤੇ ਮੈਂ ਜਿਹੜੀਆਂ ਉਹਨਾਂ ਦੀਆਂ ICE ਦੀਆਂ ਜਿਹੜੀਆਂ ਗੱਡੀਆਂ ਆ, ਉਹ ਉੱਥੇ ਸਾਊਥ ਵੈਸਟ Bakersfield 'ਚ ਲੰਘਦੀਆਂ ਜਿਹੜੀਆਂ ਉਹ ਦੇਖੀਆਂ ਨੇ।
ਤੇ ਕੱਲ ਆਪਾਂ ਖਬਰ ਵੀ ਸਾਂਝੀ ਕੀਤੀ ਸੀ, ਯੂਐਸ ਹਾਊਸ ਦੇ ਵਿੱਚ ਨਵਾਂ ਬਿੱਲ ਇੱਕ ਪਾਸ ਹੋ ਗਿਆ, ਜਿਹਦੇ ਮੁਤਾਬਕ ਮਾਈਨਰ ਕ੍ਰਾਈਮ, ਜਿੱਦਾਂ ਭਈ ਸ਼ਾਪ ਲਿਫਟਿੰਗ, ਕੋਈ ਥੋੜੀ ਬਹੁਤੀ ਚੋਰੀ ਵੀ ਕਰ ਲੈਂਦਾ ਹੈਗਾ ਸਟੋਰ ਦੇ ਵਿੱਚੋਂ, ਉਹ ਵੀ ਡਿਪੋਰਟ ਕੀਤਾ ਜਾਊਗਾ। ਸੋ ਕਾਂਗਰਸ ਦੇ ਵਿੱਚ ਇਹ ਬਿੱਲ ਪਾਸ ਹੋ ਗਿਆ, ਸੈਨੇਟ ਜਾਣਾ ਆ। ਸੈਨੇਟ ਤੋਂ ਬਾਅਦ ਮੈਨੂੰ ਲੱਗਦਾ ਵੀ ਜਾਣ ਕੇ ਥੋੜਾ ਜਿਹਾ ਇਹ ਡਿਲੇ ਕਰ ਰਹੇ ਆ ਸੈਨੇਟ ਵਾਲੇ ਵੀ, ਤਾਂ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਦੇ ਉੱਤੇ ਸਾਈਨ ਕਰੇ, ਤਾਂ ਕਿ ਉਹ ਕ੍ਰੈਡਿਟ ਲੈ ਸਕੇ। ਹਾਲਾਂਕਿ ਇਹ ਬਿੱਲ ਪਿਛਲੀ ਵਾਰੀ ਐਗਜ਼ੈਕਟਲੀ ਸੇਮ ਹੀ ਸੀਗਾ, ਜਦੋਂ ਡੈਮੋਕ੍ਰੇਟ ਵੀ ਲੈ ਕੇ ਆਏ ਸੀ, ਉਸ ਟਾਈਮ ਦੇ ਉੱਤੇ ਰਿਪਬਲਿਕਨ ਬੈਕ ਆਊਟ ਹੋ ਗਏ ਸੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਕਹਿਣ ਤੋਂ। ਪਰ ਇਸ ਵਾਰੀ ਜਿਹੜਾ ਹੁਣ ਕਾਂਗਰਸ ਦੇ ਵਿੱਚ ਫਿਰ ਇਹ ਬਿੱਲ ਪਾਸ ਹੋ ਗਿਆ, ਹੁਣ ਸੈਨੇਟ ਤੇ ਜਾਊਗਾ। ਸੈਨੇਟ ਤੋਂ ਬਾਅਦ ਇਹ ਜੋ ਪ੍ਰੈਜ਼ੀਡੈਂਟ ਉਹ ਸਾਈਨ ਕਰੂਗੇ। ਸੋ ਜਿਹੜਾ ਕਾਂਗਰਸ ਦੇ ਵਿੱਚ ਬਿੱਲ ਪਾਸ ਹੋਇਆ, 264 ਜਾਣੇ ਇਹਦੇ ਹੱਕ 'ਚ ਸੀ, 159 ਜਾਣੇ ਇਹਦੇ ਉਲਟ ਸੀਗੇ। ਇਹ ਜੋ ਬਿੱਲ ਹੈਗਾ ਆ, ਇੱਕ ਯੂਨੀਵਰਸਿਟੀ ਦੀ ਸਟੂਡੈਂਟ ਸੀ ਜਿਸ ਨੂੰ ਇੱਕ ਇਲੀਗਲ ਇਮੀਗ੍ਰੈਂਟ ਲੇਕਨ ਰਿਲੀ ਨਾਮ ਦੀ 22 ਸਾਲਾਂ ਦੀ ਨਰਸਿੰਗ ਸਟੂਡੈਂਟ ਸੀ, ਜਿਹਨੂੰ ਮਾਰ ਦਿੱਤਾ ਸੀ, ਤੇ ਉਸ ਬੰਦੇ ਨੂੰ ਅਰੈਸਟ ਕੀਤਾ ਸੀ ਸ਼ਾਪ ਲਿਫਟਿੰਗ ਲਈ, ਤੇ ਉਹਨੂੰ ਬਾਅਦ ਦੇ ਵਿੱਚ ਡਿਟੇਨ ਨਹੀਂ ਕੀਤਾ, ਛੱਡ ਦਿੱਤਾ ਗਿਆ। ਸੋ ਜਿੰਨੇ ਵੀ ਸਾਡੇ ਸਰੋਤੇ ਸੁਣਦੇ ਵੀ ਭਾਈ, ਹੁਣ ਇਹ ਨਾ ਵੀ ਜੇ ਕਿਤੇ ਫੈਲਨੀ ਲੱਗੀ ਆ ਤਾਂ ਹੀ ਤੁਸੀਂ ਡਿਪੋਰਟ ਹੋਵੋਗੇ। ਸੋ ਜਿਨ੍ਹਾਂ ਦੇ ਕੋਲ ਪੇਪਰ ਵਰਕ ਹੈ ਨਹੀਂ, ਵੈਸੇ ਤਾਂ ਜਿਹੜੇ ਸਿਟੀਜ਼ਨ ਵੀ ਆ, ਕਿਸੇ ਤਰ੍ਹਾਂ ਦੀ ਵੀ ਕੋਈ ਮਾੜੀ ਮੋਟੀ ਵੀ ਜਿਹੜੀ ਇਨਸੀਡੈਂਟ, ਕੋਈ ਛੋਟੀ ਮੋਟੀ ਲੜਾਈ, ਕੋਈ ਚੋਰੀ, ਕਿਸੇ ਤਰ੍ਹਾਂ ਦਾ ਵੀ ਜਿਹੜਾ ਇਦਾਂ ਦਾ ਜਿਹੜਾ ਕ੍ਰਾਈਮ ਆ, ਉਹ ਨਾ ਕਰੋ। ਖਾਸ ਕਰਕੇ ਜਿਨ੍ਹਾਂ ਦੇ ਪੇਪਰ ਨਹੀਂ ਹੈਗੇ ਜਾਂ ਜਿਹੜੇ ਕੋਈ ਪੋਲੀਟੀਕਲ ਅਸਾਈਲਮ ਦੇ ਕੇਸ ਚੱਲ ਰਹੇ ਹੈਗੇ ਆ, ਸੋ ਉਸੇ ਬੇਸ ਦੇ ਉੱਤੇ ਤੁਹਾਨੂੰ ਜਿਹੜਾ ਆ ਡਿਪੋਰਟ ਕੀਤਾ ਜਾ ਸਕਦਾ।
ਲੇਕਨ ਰਾਈਲੀ ਐਕਟ ਹੈ ਜੀ ਇਸ ਦਾ ਨਾਂ, ਹਰਜੋਤ ਸਿੰਘ ਜੀ, ਜਿਹੜਾ ਲੇਕਿਨ ਉਹ ਜਿਹੜੀ ਕੁੜੀ ਨੂੰ ਉਹ ਮਾਰਿਆ ਸੀਗਾ ਕਾਲਜ ਦੀ, ਯੂਨੀਵਰਸਿਟੀ ਦੀ ਨੂੰ, ਉਹ ਜਿਹੜਾ ਇਲੀਗਲ ਆਇਆ ਸੀਗਾ, ਉਹਦੇ ਕਰਕੇ ਜਿਹੜਾ ਉਹ ਸੀਗਾ, ਉਹ ਸ਼ਾਪ ਲਿਫਟਰ ਸੀਗਾ, ਕਹਿੰਦੇ ਵੀ ਉਹਨੂੰ ਫੜਿਆ ਨਹੀਂ ਸੀ, ਉਹਨੇ ਬਾਅਦ ਦੇ ਵਿੱਚ ਇਹ ਕਰਤੂਤ ਨੂੰ ਅੰਜਾਮ ਦਿੱਤਾ ਸੀ। ਉਹ ਤਾਂ ਦੇਖੋ ਸਖਤੀ ਤਾਂ ਚਾਹੀਦੀ ਆ, ਕ੍ਰਾਈਮ ਦੇ ਇਲਾਕੇ ਦੇ ਵਿੱਚ ਕੋਈ ਵੀ ਰਹਿਣਾ ਨਹੀਂ ਚਾਹੁੰਦਾ, ਕ੍ਰਾਈਮ ਦੇ ਨਾਲ ਕੋਈ ਨਹੀਂ ਰਹਿਣਾ ਚਾਹੁੰਦਾ। ਕ੍ਰਾਈਮ ਦੇ ਦਿੱਤੀ ਹੋਈ ਢਿੱਲ ਕਰਕੇ ਹੀ ਆਪਾਂ ਅੱਜ ਇਸ ਸਥਿਤੀ ਦੇ ਵਿੱਚ ਪਹੁੰਚੇ ਹੋਏ ਆ। ਸੋ ਇਹ ਜੇ ਉਹ ਚੀਜ਼ ਨੂੰ ਸੁਧਾਰਨਾ ਚਾਹੁੰਦੇ ਆ ਤਾਂ ਗਰਾਸ ਰੂਟ ਲੈਵਲ ਦੇ ਉੱਤੇ ਹੋਰ ਨਾਲ ਦੇ ਨਾਲ ਪੈਰਲਲੀ ਜਿਹੜੇ ਉਹ ਕੰਮ ਕਰਨ ਦੀ ਜ਼ਰੂਰਤ ਹੈਗਾ ਆ।